ਡੱਬ 'ਚ ਪਿਸਤੌਲ ਪਾ ਕੇ ਨਾਮਜ਼ਦਗੀ ਪੱਤਰ ਦਾਖਲ ਕਰਨ ਪੁੱਜਾ ਇਸ ਸਿਆਸੀ ਪਾਰਟੀ ਦਾ ਉਮੀਦਵਾਰ। ਯੂਪੀ ਦੇ ਚੰਦੌਲੀ ਤੋਂ ਇਹ ਨਾਮਜ਼ਦਗੀ ਪੱਤਰ ਭਰਨ ਗਿਆ ਸੀ ਬਸਪਾ ਦਾ ਇਹ ਉਮੀਦਵਾਰ, ਜਿਸ ਦਾ ਨਾਂ ਸਤਿੰਦਰ ਮੌਰਿਆ ਹੈ। ਸਮਰਥਕਾਂ ਨਾਲ ਪਹੁੰਚਿਆ ਸੀ ਬਸਪਾ ਉਮੀਦਵਾਰ। ਜਦੋਂ ਇਹ ਕੁਝ ਕੱਢਣ ਲਈ ਜੇਬ ਵਿੱਚ ਹੱਥ ਪਾਉਂਦਾ ਹੈ ਤਾਂ ਉਸ ਦਾ ਪਿਸਤੌਲ ਹੇਠਾਂ ਡਿੱਗ ਜਾਂਦਾ ਹੈ। ਮੌਕੇ ਤੇ ਹੀ ਇਸ ਪੂਰੀ ਘਟਨਾ ਦੀ ਵੀਡੀਓ ਬਣ ਜਾਂਦੀ ਹੈ, ਜਿਸ 'ਚ ਜਦੋਂ ਉਸ ਦਾ ਪਿਸਤੌਲ ਡੱਬ 'ਚੋਂ ਹੇਠਾਂ ਡਿੱਗਦਾ ਹੈ ਤੇ ਉਸ ਦੇ ਨਾਲ ਖੜੇ ਸਮਰਥਕ ਵੱਲੋਂ ਪਿਸਤੌਲ ਨੂੰ ਚੁੱਕ ਲਿਆ ਜਾਂਦਾ ਹੈ ਤੇ ਉਹ ਪਿਸਤੌਲ ਨੂੰ ਲੈ ਕੇ ਪਿੱਛੇ ਨੂੰ ਜਾਂਦਾ ਹੋਇਆ ਨਜ਼ਰ ਆਉਂਦਾ ਹੈ। ਡੱਬ 'ਚ ਪਿਸਤੌਲ ਪਾ ਕੇ ਨਾਮਜ਼ਦਗੀ ਪੱਤਰ ਦਾਖਲ ਕਰਨ ਪੁੱਜਾ ਇਸ ਸਿਆਸੀ ਪਾਰਟੀ ਦਾ ਉਮੀਦਵਾਰ। ਯੂਪੀ ਦੇ ਚੰਦੌਲੀ ਤੋਂ ਇਹ ਨਾਮਜ਼ਦਗੀ ਪੱਤਰ ਭਰਨ ਗਿਆ ਸੀ ਬਸਪਾ ਦਾ ਇਹ ਉਮੀਦਵਾਰ, ਜਿਸ ਦਾ ਨਾਂ ਸਤਿੰਦਰ ਮੌਰਿਆ ਹੈ। ਸਮਰਥਕਾਂ ਨਾਲ ਪਹੁੰਚਿਆ ਸੀ ਬਸਪਾ ਉਮੀਦਵਾਰ। ਜਦੋਂ ਇਹ ਕੁਝ ਕੱਢਣ ਲਈ ਜੇਬ ਵਿੱਚ ਹੱਥ ਪਾਉਂਦਾ ਹੈ ਤਾਂ ਉਸ ਦਾ ਪਿਸਤੌਲ ਹੇਠਾਂ ਡਿੱਗ ਜਾਂਦਾ ਹੈ। ਮੌਕੇ ਤੇ ਹੀ ਇਸ ਪੂਰੀ ਘਟਨਾ ਦੀ ਵੀਡੀਓ ਬਣ ਜਾਂਦੀ ਹੈ, ਜਿਸ 'ਚ ਜਦੋਂ ਉਸ ਦਾ ਪਿਸਤੌਲ ਡੱਬ 'ਚੋਂ ਹੇਠਾਂ ਡਿੱਗਦਾ ਹੈ ਤੇ ਉਸ ਦੇ ਨਾਲ ਖੜੇ ਸਮਰਥਕ ਵੱਲੋਂ ਪਿਸਤੌਲ ਨੂੰ ਚੁੱਕ ਲਿਆ ਜਾਂਦਾ ਹੈ ਤੇ ਉਹ ਪਿਸਤੌਲ ਨੂੰ ਲੈ ਕੇ ਪਿੱਛੇ ਨੂੰ ਜਾਂਦਾ ਹੋਇਆ ਨਜ਼ਰ ਆਉਂਦਾ ਹੈ।
Subscribe to One India channel and never miss an update.